ਸਵਾਗਤ ਆ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਸ਼ਹਿਰ Samana, ਜ਼ਿਲ੍ਹਾ Patiala, ਤਹਿਸੀਲ ਵੀ ਦੋਸਤੋ Samana ਹੀ ਆ। ਕਿਸੇ ਵੀ ਵੀਰ ਨੇ ਕੋਈ ਵੀ ਆਪਣਾ ਪਸ਼ੂ ਸੇਲ ਕਰਨਾ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਆ, ਮੇਰੇ ਨਾਲ ਸੰਪਰਕ ਕਰ ਸਕਦੇ ਆ। ਮੋਬਾਈਲ ਨੰਬਰ ਮੇਰਾ ਪਚਾਨਵੇਂ ਨੌ ਤੇਈ ਚੁਹੱਤਰ ਜ਼ੀਰੋ ਜ਼ੀਰੋ ਤਿੰਨ। ਦੋਸਤੋ, ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਸ ਘਰ 'ਚ ਵੀਰ ਦਾ ਪਸ਼ੂ ਪਾਲਣ ਦਾ ਕੰਮ ਆ। ਇੱਕ ਵੀਰ ਨੇ ਐਚ ਐਫ ਵੈੜ ਵਿਕਾਊ ਕੀਤੀ ਹੈ ਦੂਜੇ ਸੂਏ, ਤਾਜ਼ੀ ਸੂਈ ਸਵਾਈ ਤੇ ਨਾਰਮਲ ਜੇ ਰੇਟ ਵਾਲੀ। ਤੇ ਵੀਡੀਓ ਨੂੰ ਐਂਡ ਤਾਈਂ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੇ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵੈੜ ਸੂਈ ਆ, ਚਾਰ ਦਿਨ ਅੱਜ ਵੀਰ ਦੱਸਦਾ ਕਿ ਸੂਈ ਨੂੰ ਟਾਈਮ ਹੋ ਗਿਆ ਤੇ ਇਸ ਟਾਈਮ ਬਾਰਾਂ ਤੋਂ ਤੇਰਾਂ ਲੀਟਰ ਦੁੱਧ ਖੁੱਲ੍ਹਾ ਵੀਰ ਕਹਿੰਦਾ ਤਿਆਰ ਆ। ਪਹਿਲੇ ਸੂਏ ਬਾਈ ਕਹਿੰਦਾ ਆਪਣੇ ਘਰੇ ਸੋਲਾਂ ਲੀਟਰ ਦੁੱਧ ਖੁੱਲ੍ਹਾ ਚਵਾਇਆ ਵੈੜ ਨੇ। ਤੇ ਬਾਕੀ ਦੋਸਤੋ, ਐਤਕੀ ਸੇਵਾ ਸੰਭਾਲ ਗੌਰ ਵੈੜ ਦੀ ਚੰਗੀ ਹੋ ਜੇ ਤਾਂ ਇੰਨਾ ਕੁ ਦੁੱਧ ਵੈੜ ਨੂੰ ਫਿਰ ਐਤਕੀ ਸੂਏ ਚਵਾਉਣਾ ਚਾਹੀਦਾ। ਬਾਕੀ ਦੋਸਤੋ, ਹਾਈਟ ਸੋਹਣੀ ਆ ਵੈੜ ਦੀ ਤੇ ਬਾਕੀ ਦੋਸਤੋ ਜਾਤ ਕੁਆਲਿਟੀ ਚੰਗੀ ਆ ਤੇ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਬਾਕੀ ਦੋਸਤੋ, ਥਣਾਂ ਸਾਈਜ਼ ਵੀ ਬਹੁਤ ਸੋਹਣਾ, ਫੁੱਲ ਗੈਪ ਤੇ ਤੇ ਕੱਲੇ ਕੱਲੇ ਨਿਖੜਵੇਂ ਸੋਹਣੇ ਥਣ ਲੱਗੇ ਹੋਏ ਚਾਰੇ। ਬੱਚਾ ਮਗਰ ਵੱਛਾ ਦੋਸਤੋ ਐਚ ਐਫ ਦਾ, ਚਾਰ ਕੁ ਦਿਨਾਂ ਦਾ ਬੱਚਾ ਅੱਜ ਹੋ ਗਿਆ ਇਹ। ਤੇ ਨਾੜੂਆ ਦੇਖ ਸਕਦੇ ਹੋ ਦੋਸਤੋ ਨਾਲ ਲੱਗਿਆ ਹੋਇਆ। ਬਾਈ ਨੇ ਵੈੜ ਦਾ ਪ੍ਰਾਈਸ ਰੱਖਿਆ ਹੋਇਆ ਬਿਆਲੀ ਹਜ਼ਾਰ ਰੁਪਈਆ। ਬਾਈ ਕਹਿੰਦਾ ਉਹ 'ਚੋਂ ਮਾਣ ਤਾਣ ਹੋ ਜਾਊਗਾ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਲਗਾਤਾਰ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਗੱਲਬਾਤ ਕਰ ਲੈ ਜੇ। ਦੋਸਤੋ, ਅੱਜ ਦੀ ਵੀਡੀਓ 'ਚ ਇਹੀ ਇੱਕ ਬਾਈ ਦੀ ਐਚ ਐਫ ਵੈੜ ਵਿਕਾਊ ਸੀ। ਚੈਨਲ ਨੂੰ ਇੰਨਾ ਸਾਰਾ ਪਿਆਰ ਦੇਣ ਲਈ ਔਰ ਵੀਡੀਓ ਮੇਰੀਆਂ ਸਾਰੀਆਂ ਰੂਟੀਨ 'ਚ ਦੇਖਣ ਲਈ ਮੈਂ ਸਾਰੇ ਭੈਣਾਂ ਭਰਾਵਾਂ ਦਾ ਦਿਲੋਂ ਧੰਨਵਾਦ ਕਰਦਾ ਜੀ। ਅਗਲੀ ਨਵੀਂ ਵੀਡੀਓ ਜਲਦ ਮਿਲਾਂਗੇ। ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਬਹੁਤ ਬਹੁਤ।